ਗੁਜਰਾਤ ਦੇ ਭਰੂਚ ਤੋਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਕੈਮੀਕਲ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਔਰ ਇਸ ਅੱਗ ਦੀਆਂ ਲਪਟਾਂ ਕਈ ਕਿਲੋਮੀਟਰ ਦੂਰ ਤੋਂ ਦਿਖਾਈ ਦੇ ਰਹੀਆਂ ਸੀ ਤੇ ਉਸ ਤੋਂ ਬਾਅਦ ਉੱਠਣ ਵਾਲਾ ਜਿਹੜਾ ਧੂੰਆਂ ਹੈ ਉਹ ਵੀ ਕਈ ਕਿਲੋਮੀਟਰ ਦੂਰ ਤੋਂ ਦਿਖਾਈ ਦੇ ਰਿਹਾ ਸੀ। ਤੇ ਉਹ ਭਿਆਨਕ ਤਸਵੀਰਾਂ ਹੁਣ ਤੁਹਾਨੂੰ ਸਿੱਧਾ ਅਸੀਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਦੋਂ ਕੈਮੀਕਲ ਫੈਕਟਰੀ ਦੇ ਵਿੱਚ ਅੱਗ ਲੱਗੀ ਤਾਂ ਕਿਸ ਤਰੀਕੇ ਦਾ ਮੰਜ਼ਰ ਸੀ। ਇਹ ਤਸਵੀਰਾਂ ਡਰਾ ਦੇਣ ਵਾਲੀਆਂ ਨੇ ਤੇ ਹੋਸ਼ ਉਡਾ ਦੇਣ ਵਾਲੀਆਂ ਇਹ ਤਸਵੀਰਾਂ ਨੇ। ਹੁਣ ਆਹ ਦੇਖ ਲਓ, ਕਿਸੇ ਵਿਅਕਤੀ ਨੇ ਮੌਕੇ ਦੇ ਉੱਤੇ ਬਣਾਈਆਂ ਸੀ। ਉਸ ਤੋਂ ਬਾਅਦ ਤਾਂ ਮੀਡੀਆ ਵੀ ਪਹੁੰਚਣਾ ਸ਼ੁਰੂ ਹੋ ਗਿਆ, ਕਿਉਂਕਿ ਜਦੋਂ ਅੱਗ ਲੱਗੀ ਸੀ ਤਾਂ ਤੜਕਸਾਰ ਦਾ ਸਮਾਂ ਸੀਗਾ। ਜੋ ਲੋਕ ਇਲਾਕੇ ਦੇ ਵਿੱਚੋਂ ਲੰਘ ਰਹੇ ਸੀ ਤਾਂ ਉਹਨਾਂ ਨੇ ਆਪਣੇ ਮੋਬਾਈਲ ਫੋਨ ਦੇ ਵਿੱਚ ਇਹਨਾਂ ਤਸਵੀਰਾਂ ਨੂੰ ਕੈਦ ਕੀਤਾ ਤੇ ਉਸ ਤੋਂ ਬਾਅਦ ਇਹ ਹੌਲੀ-ਹੌਲੀ ਤਸਵੀਰਾਂ ਵਾਇਰਲ ਹੁੰਦੀਆਂ ਹੋਈਆਂ ਹਰ ਇੱਕ ਮੋਬਾਈਲ ਦੇ ਵਿੱਚ ਇਸ ਵਕਤ ਸ਼ੋਅ ਕਰ ਰਹੀਆਂ ਨੇ। ਔਰ ਉਹ ਤਸਵੀਰਾਂ ਕਿਸ ਤਰੀਕੇ ਦੀਆਂ ਨੇ, ਬੜੀਆਂ ਹੀ ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ। ਕੈਮੀਕਲ ਫੈਕਟਰੀ ਹੈ ਔਰ ਜਦੋਂ ਅੱਗ ਬੁਝਾਉਣ ਦਾ ਕੰਮ ਕੀਤਾ ਜਾ ਰਿਹਾ ਸੀ ਤਾਂ ਹੋਰ ਵੀ ਜ਼ਿਆਦਾ ਮੁਸ਼ਕਿਲ ਆ ਰਹੀ ਸੀ ਫਾਇਰ ਟੈਂਡਰਸ ਨੂੰ, ਕਿਉਂਕਿ ਇਸ ਦੇ ਵਿੱਚੋਂ ਗੈਸ ਨਿਕਲ ਰਹੀ ਸੀ ਜਿਹੜੀ ਉਹ ਅੱਖਾਂ ਦੇ ਵਿੱਚ ਜਲਨ ਪੈਦਾ ਕਰ ਰਹੀ ਸੀ। ਇਸ ਕਰਕੇ ਜਿਹੜੇ ਫਾਇਰ ਟੈਂਡਰ ਸੀਗੇ, ਜਿਹੜੇ ਫਾਇਰ ਬ੍ਰਿਗੇਡ ਮੁਲਾਜ਼ਮ ਸੀਗੇ, ਜਿਹੜੇ ਫੈਕਟਰੀ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕੇ, ਤਾਂ ਉਹਨਾਂ ਨੂੰ ਬੜੀ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਦੂਰੋਂ ਤਾਂ ਉਹ ਜਦੋਂ ਪਾਣੀ ਨੂੰ ਥਰੋ ਕਰਦੇ ਸੀ ਅੱਗ ਦੇ ਉੱਤੇ ਤਾਂ ਅੱਗ ਕਿਤੇ ਨਾ ਕਿਤੇ ਘਟਦੀ ਸੀ, ਲੇਕਿਨ ਅੰਦਰੋਂ ਜਿਵੇਂ ਹੀ ਗੈਸ ਹੋਰ ਲੀਕ ਹੁੰਦੀ ਸੀ, ਕੈਮੀਕਲ ਹੋਰ ਰਿਲੀਜ਼ ਹੁੰਦਾ ਸੀ ਤੇ ਅੱਗ ਇੱਕ ਵਾਰ ਫਿਰ ਤੋਂ ਭਾਂਬੜ ਦਾ ਰੂਪ ਧਾਰ ਲੈਂਦੀ ਸੀ। ਆਹ ਤਸਵੀਰਾਂ ਵੀ ਤੁਹਾਨੂੰ ਅਸੀਂ ਇਸ ਵਕਤ ਦਿਖਾ ਰਹੇ ਹਾਂ ਗੁਜਰਾਤ ਦੇ ਭਰੂਚ ਦੀਆਂ। ਇਹ ਤਸਵੀਰਾਂ ਨੇ ਕਿਸ ਤਰੀਕੇ ਨਾਲ ਤੜਕਸਾਰ ਇਸ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਫੈਕਟਰੀ ਦੇ ਅੰਦਰ ਔਰ ਬਾਹਰਲੀਆਂ ਦੋਨੋਂ ਹੀ ਤਸਵੀਰਾਂ ਸਾਡੇ ਕੋਲ ਇਸ ਵਕਤ ਮੌਜੂਦ ਨੇ। ਇਹ ਅੰਦਰਲੇ ਪਾਸੇ ਮੇਨ ਗੇਟ ਤੋਂ ਜਦੋਂ ਆਪਾਂ ਅੰਦਰ ਜਾਂਦੇ ਹਾਂ, ਇੱਕ ਜਿਸ ਤਰੀਕੇ ਦੇ ਨਾਲ ਐਂਟਰੀ ਗੇਟ ਹੁੰਦਾ, ਉੱਥੇ ਖੜ ਕੇ ਤਸਵੀਰਾਂ ਫਿਲਮਾਈਆਂ ਗਈਆਂ ਨੇ। ਅੰਦਰ ਬਹੁ ਮੰਜ਼ਿਲਾ ਜਿਹੜੀ ਫੈਕਟਰੀ ਹੈ ਉਸ ਦੇ ਅਲੱਗ-ਅਲੱਗ ਲੈਵਲ ਬਣੇ ਹੁੰਦੇ ਨੇ। ਹਰ ਇੱਕ ਲੈਵਲ ਦੇ ਉੱਤੇ ਅੱਗ ਆਪਣਾ ਕਬਜ਼ਾ ਜਮਾ ਚੁੱਕੀ ਹੈ ਤੇ ਹੌਲੀ-ਹੌਲੀ ਇਸ ਨੂੰ ਬੁਝਾਉਣ ਦੀ ਪਹਿਲਾਂ ਤਾਂ ਜਿਹੜੇ ਲੋਕਲ ਲੋਕ ਸੀ ਉਹਨਾਂ ਨੇ ਕੋਸ਼ਿਸ਼ ਕੀਤੀ, ਜੋ ਅੰਦਰ ਫਾਇਰ ਬ੍ਰਿਗੇਡ ਸਿਸਟਮ ਲੱਗਿਆ ਹੁੰਦਾ ਹੈ ਉਸ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਅੱਗ ਦੇਖਦੇ ਹੀ ਦੇਖਦਿਆਂ ਇਸ ਤਰੀਕੇ ਦੇ ਨਾਲ ਭਿਆਨਕ ਰੂਪ ਬਣਾ ਲੈਂਦੀ ਹੈ ਆਪਣਾ ਕਿ ਇਸ ਦੇ ਨੂੰ ਬੁਝਾਉਣ ਦੇ ਲਈ ਫਿਰ ਵੱਡੀਆਂ ਮਸ਼ੀਨਾਂ ਦੀ ਜ਼ਰੂਰਤ ਪੈਂਦੀ ਹੈ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦਸਤਿਆਂ ਨੂੰ ਫੋਨ ਕੀਤਾ ਗਿਆ ਤੇ ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਹੂਟਰ ਮਾਰਦੀਆਂ ਮੌਕੇ ਦੇ ਉੱਤੇ ਪਹੁੰਚੀਆਂ ਔਰ ਇਸ ਦੇ ਉੱਤੇ ਇੱਕ ਸਪੈਸ਼ਲ ਕੈਮੀਕਲ ਵਾਲਾ ਪਾਣੀ ਸਿੱਟਣਾ ਸ਼ੁਰੂ ਕੀਤਾ, ਕਿਉਂਕਿ ਇਹ ਪਹਿਲਾਂ ਹੀ ਕੈਮੀਕਲ ਨੂੰ ਅੱਗ ਲੱਗੀ ਵੀ ਹੈ ਤੇ ਇਸ ਨੂੰ ਸਾਦਾ ਪਾਣੀ ਬੜੀ ਮੁਸ਼ਕਿਲ ਨਾਲ ਬੁਝਾਉਂਦਾ ਹੈ। ਇਸ ਕਰਕੇ ਜਿਹੜਾ ਇਹ ਸਪੈਸ਼ਲ ਇੱਕ ਕਿਸਮ ਦਾ ਪਾਣੀ ਹੁੰਦਾ ਹੈ ਇਸ ਤਰੀਕੇ ਦੇ ਅੱਗ ਨੂੰ ਕਾਬੂ ਪਾਉਣ ਦੇ ਲਈ, ਤਾਂ ਉਸ ਪਾਣੀ ਦੇ ਨਾਲ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਆ ਪੂਰੀ ਫੈਕਟਰੀ ਤੁਸੀਂ ਸਟਾਰਟਿੰਗ ਤੋਂ ਲੈ ਕੇ ਆਖਿਰ ਤੱਕ ਦੇਖ ਸਕਦੇ ਹੋ ਕਿ ਪੂਰੀ ਸੜਕ ਦੇ ਉੱਤੇ ਅੱਗ ਹੀ ਅੱਗ ਹੈ। ਤੁਹਾਨੂੰ ਇੰਜ ਲੱਗਦਾ ਹੋਵੇਗਾ ਜਿਵੇਂ ਇੱਕ ਕਤਾਰ ਦੇ ਵਿੱਚ ਕਿਸੇ ਦਰਖਤਾਂ ਨੂੰ ਅੱਗ ਲੱਗੀ ਹੋਵੇ, ਲੇਕਿਨ ਨਹੀਂ, ਇਹ ਦਰਖਤਾਂ ਦੇ ਨਾਲ ਨਾਲ ਜੋ ਕੈਮੀਕਲ ਫੈਕਟਰੀ ਚੋਂ ਨਿਕਲ ਰਿਹਾ, ਜੋ ਗੈਸ ਨਿਕਲ ਰਹੀ ਹੈ, ਉਸ ਨੂੰ ਵੀ ਅੱਗ ਲੱਗੀ ਵੀ ਹੈ। ਅੰਦਰ ਬਹੁ ਮੰਜ਼ਲਾ ਇਮਾਰਤਾਂ ਜਿਹੜੀਆਂ ਬਣੀਆਂ ਵੀਆਂ ਨੇ, ਇਹ ਕੋਈ ਰਿਹਾਇਸ਼ੀ ਇਮਾਰਤਾਂ ਨਹੀਂ, ਇਹ ਫੈਕਟਰੀ ਦੇ ਵਿੱਚ ਜਿਹੜੀਆਂ ਇਮਾਰਤਾਂ ਬਣੀਆਂ ਹੁੰਦੀਆਂ, ਲੈਵਲਸ ਬਣੇ ਹੁੰਦੇ ਆ, ਜਿੱਥੇ ਹਰ ਇੱਕ ਜਿਸ ਤਰੀਕੇ ਨਾਲ ਇੱਕ ਦੇ ਵਿੱਚੋਂ ਗੈਸ ਰਿਲੀਜ਼ ਹੋਣੀ ਹੈ ਔਰ ਦੂਸਰੀ ਦੇ ਵਿੱਚ ਸਾਰੀ ਮਸ਼ੀਨਰੀ ਹੈ, ਤੇ ਇਸ ਤਰੀਕੇ ਦੇ ਲੈਵਲਸ ਬਣੇ ਹੁੰਦੇ ਆ ਤੇ ਹਰ ਇੱਕ ਲੈਵਲ ਦੇ ਉੱਤੇ ਅੱਗ ਚੜ੍ਹ ਚੁੱਕੀ ਹੈ। ਔਰ ਜੇਕਰ ਆਪਾਂ ਅੱਗ ਦੀ ਉਚਾਈ ਦੀ ਗੱਲ ਕਰੀਏ, ਕਰੀਬ ਸੌ ਸੌ ਫੁੱਟ ਉੱਚੀਆਂ ਲਪਟਾਂ ਦਿਖਾਈ ਦੇ ਰਹੀਆਂ ਸੀ ਤੇ ਸੌ ਫੁੱਟ ਉੱਚੀਆਂ ਲਪਟਾਂ ਨੂੰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੂਰੇ ਭਰੂਚ ਵਿੱਚੋਂ ਸਾਫ਼ ਹੀ ਦੇਖਿਆ ਜਾ ਰਿਹਾ ਸੀ, ਨੰਗੀਆਂ ਅੱਖਾਂ ਦੇ ਨਾਲ ਅੱਗ ਦਿਖਾਈ ਦੇ ਰਹੀ ਸੀ। ਤੇ ਉਸ ਤੋਂ ਬਾਅਦ ਜਿਹੜਾ ਕਾਲੇ ਧੂਏ ਦਾ ਗੁਬਾਰ ਸੀ, ਉਹਨੂੰ ਘੱਟੋ ਘੱਟ ਪੰਦਰਾਂ, ਵੀਹ, ਪੱਚੀ ਕਿਲੋਮੀਟਰ ਦੂਰ ਤੋਂ ਵੀ ਦੇਖਿਆ ਜਾ ਸਕਦਾ ਸੀ। ਇੱਕ ਵਾਰ ਤਾਂ ਪੂਰੇ ਸ਼ਹਿਰ ਵਾਸੀਆਂ ਨੂੰ ਸਮਝ ਨਹੀਂ ਲੱਗੀ ਕਿ ਇਹ ਸਵੇਰੇ ਸਵੇਰੇ ਆਖਿਰਕਾਰ ਹੋਇਆ ਕੀ ਹੈ। ਜਿਸ ਵੇਲੇ ਸੂਰਜ ਦੇਵਤਾ ਆਪਣੇ ਦਰਸ਼ਨ ਦਿੰਦੇ ਨੇ, ਹੌਲੀ ਹੌਲੀ ਸੂਰਜ ਦੀਆਂ ਕਿਰਨਾਂ ਘਰਾਂ ਦੇ ਉੱਤੇ ਪੈਂਦੀਆਂ ਨੇ ਤੇ ਚਾਨਣਾ ਸ਼ੁਰੂ ਹੁੰਦਾ ਹੈ, ਪਰ ਲੋਕ ਅਸਮੰਜਸ ਦੇ ਵਿੱਚ ਸੀਗੇ ਕਿ ਆਸਮਾਨ ਦੇ ਵਿੱਚ ਇਹ ਚਾਰੇ ਪਾਸੇ ਕਾਲਾ ਧੂਏ ਦਾ ਗੁਬਾਰ ਆਇਆ ਤੇ ਆਇਆ ਕਿੱਥੋਂ, ਐਸਾ ਕੀ ਹੋ ਗਿਆ। ਉਸ ਤੋਂ ਬਾਅਦ ਹੌਲੀ ਹੌਲੀ ਪਤਾ ਚੱਲਿਆ ਕਿ ਸ਼ਹਿਰ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਭਿਆਨਕ ਅੱਗ ਲੱਗ ਚੁੱਕੀ ਹੈ। ਕੈਮੀਕਲ ਫੈਕਟਰੀ ਨੂੰ ਇਹ ਅੱਗ ਲੱਗੀ ਸੀ। ਕਿਸ ਤਰੀਕੇ ਨਾਲ ਇਹਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਕੀ ਕੀ ਮੁਸ਼ਕਲਾਂ ਆਈਆਂ ਨੇ, ਫਾਇਰ ਟੈਂਡਰਸ ਜਿਹੜੇ ਮੌਕੇ ਤੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕੀ ਕੁਝ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ, ਉਹ ਸੁਣਦੇ ਹਾਂ ਆਪਾਂ।
सुबह पौने पाँच बजे के आसपास हमें कॉल मिला था कि पानोली जी I D C में संघवी ऑर्गेनिक करके एक केमिकल कंपनी में उसमें आग लगी थी। हमारी गाड़ी तात्कालिक घटनास्थल के स्थल पर पहुंच गई थी और आग को काबू में करने का प्रयत्न किया था, मगर आ, उसका जो गैस था वो इतना टॉक्सिक था कि आंख में हमारे फायरमैनों को भी जलन होने लगी थी और दिक्कत होने लगी थी। मगर अभी आग कंट्रोल में है और हमारी टीम वापस आ रही है वहाँ से।
ਓ ਹੋ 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 ਹੋ, ਲਾਵਾ ਲਾਵਾ। ਓ ਹੋ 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 ਹੋ, ਲਾਵਾ ਲਾਵਾ। ਓ ਹੋ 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 ਹੋ, ਲਾਵਾ ਲਾਵਾ।